ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ ਕਿ ਮੁੱਖ ਮੰਤਰੀ ਦੇ ਜਿਹੜੀ ਬਹੁਤ ਕੁਟਾਪਾ ਹੋਇਆ ਕਿ ਉਹਨੇ ਕਿਸੇ ਦੇ ਘਰੇ ਜਾ ਕੇ ਇੱਟਾਂ ਚਲਾਈਆਂ, ਕਿਰਪਾਨਾਂ ਚਲਾਈਆਂ, ਬਾਹਰ 'ਚ ਗਾਲਾਂ ਕੱਢੀਆਂ। ਤਾਂ ਇਦਾਂ ਹੀ ਹੋਣਾ ਚਾਹੀਦਾ, ਕੁੱਟ ਪੈਣੀ ਚਾਹੀਦੀ ਆ। ਬਹੁਤ ਵਧੀਆ ਇਦਾਂ ਦੀ ਪੁਲਿਸ ਹੋਣੀ ਚਾਹੀਦੀ ਆ, ਘਰੇ ਜਾ ਕੇ ਕੁੱਟਣਾ ਚਾਹੀਦਾ। ਮੈਨੂੰ ਲੱਗਦਾ ਥੋੜਾ ਕੁੱਟਿਆ, ਹੋਰ ਬਹੁਤ ਕੁੱਟਣਾ ਚਾਹੀਦਾ ਸੀ। ਇਦਾਂ ਦੇ ਜਿੰਨੇ ਵੀ ਲੋਕ ਹੁੰਦੇ ਆ ਜਿਹੜੇ ਕਿਸੇ ਨੂੰ ਪਰੇਸ਼ਾਨ ਕਰਦੇ ਆ, ਕੁੱਟਣਾ ਚਾਹੀਦਾ। ਇਹ ਤਾਂ ਗੱਲ ਹੋ ਗਈ ਪੁਲਿਸ ਨੂੰ ਲਾਹਨਤ ਦੀ ਕਿ ਉਹਨਾਂ ਨੇ ਉਹਨੂੰ ਕੁੱਟਿਆ, ਕੁੱਟਣਾ ਚਾਹੀਦਾ ਸੀ। ਪਰ ਜਿਹੜੀ ਗੱਲ ਹੈ ਕਿ ਇੱਥੇ ਕਿੰਨੇ ਹੀ ਲੋਕ ਨਸ਼ੇ ਵੇਚੀ ਜਾਂਦੇ ਆ, ਕਿੰਨੇ ਹੀ ਲੀਡਰ ਆ ਜਿਹੜੇ ਲੋਕਾਂ ਦੇ ਪੈਸੇ ਖਾ ਗਏ ਆ ਕਰੋੜਾਂ ਅਰਬਾਂ ਵਿੱਚ, ਤੇ ਇੰਨੇ ਹੀ ਹਰ ਇੱਕ ਪੁਲਿਸ ਵਾਲਾ ਜਿਹਨੂੰ ਜਾਣਦਾ ਹੋਣਾ ਕਿ ਉਹਨਾਂ ਦੇ ਪਿੰਡ 'ਚ ਕਿੰਨੇ ਨਸ਼ੇ ਵਿਕਦੇ ਆ, ਕਿੰਨੇ ਲੋਕ ਵੈਲਪੁਣਾ ਕਰਦੇ ਆ, ਕਿੰਨਿਆਂ ਨੇ ਕਿੰਨਿਆਂ ਨੂੰ ਪਰੇਸ਼ਾਨ ਕੀਤਾ। ਤਾਂ ਇਹ ਚੀਜ਼ ਨੂੰ ਕੀ ਆ, ਜਿਹੜੇ ਤਕੜੇ ਬੰਦੇ ਆ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਭਾਵੇਂ ਉਹ ਕਿਸੇ ਤੇ ਗੋਲੀ ਚਲਾਉਣ, ਕਿਸੇ ਨੂੰ ਚਿੱਟਾ ਵੇਚਣ, ਚਾਹੇ ਉਹ ਲੱਖਾਂ ਕਰੋੜਾਂ ਦੇ ਘਪਲੇ ਕਰ ਲੈਣ। ਪੁੱਛਿਆ ਸਿਰਫ ਉਸੇ ਬੰਦੇ ਨੂੰ ਜਾਂਦਾ ਹੈ ਜਿਹਨੂੰ ਪਤਾ ਹੈ ਇਹਦੇ ਪਿੱਛੇ ਆਉਣ ਵਾਲਾ ਕੋਈ ਨਹੀਂ, ਇਹਨੇ ਕੋਈ ਕਾਰਵਾਈ ਨਹੀਂ ਕਰਨੀ। ਤਾਂ ਉਹਨੂੰ ਭਾਵੇਂ ਤੁਸੀਂ ਘਰੇ ਜਾ ਕੇ ਮਾਰੋ, ਭਾਵੇਂ ਉਹਨੂੰ ਰਸਤੇ 'ਚ ਜਾਂਦੇ ਨੂੰ ਮਾਰ ਦਿਓ, ਸੋਨੂੰ ਪੁੱਛਣ ਵਾਲਾ ਕੋਈ ਨਹੀਂ। ਠੀਕ ਹੈ ਕਿ ਪੁਲਿਸ ਨੂੰ ਅਧਿਕਾਰ ਹੈ ਦੋਸ਼ੀ ਨੂੰ ਫੜਨ ਦਾ, ਪਰ ਇਹ ਨਹੀਂ ਕਿ ਉਹ ਜਿੱਥੇ ਜੀ ਕਰੇ ਉਹਨੂੰ ਕੁੱਟਣ ਮਾਰਨ ਲੱਗ ਜੇ। ਇਦਾਂ ਨਹੀਂ, ਇੱਥੇ ਫੋਰਨ 'ਚ ਹੈ, ਹਰ ਕਿਤੇ ਜਿਹੜਾ ਆਪਣਾ ਕਾਨੂੰਨ ਆ ਉਹ ਸੇਮ ਹੀ ਆ ਕਿ ਆਪਾਂ ਦੋਸ਼ੀ ਨੂੰ ਫੜਨਾ, ਉਹਦਾ ਦੋਸ਼ ਹੈ ਜਿਹੜਾ, ਉਹਦਾ ਪਤਾ ਕਰਨਾ, ਫੇਰ ਉਹਨੂੰ ਸਜ਼ਾ ਦੇਣੀ ਆ। ਇਹ ਕੀ ਮਤਲਬ ਹੋਇਆ ਤੁਸੀਂ ਉਸਦੇ ਘਰੇ ਜਾਓ, ਉਹਦੇ ਵਾਲ ਪੱਟੋ, ਪੱਗ ਢਾਓ? ਇਹ ਕੋਈ ਯਾਰ ਮਤਲਬ ਇਹ ਤਾਂ ਜੰਗਲੀ ਰਾਜ ਹੋ ਗਿਆ। ਮਤਲਬ ਜਿਹੜਾ ਤਕੜਾ ਹੈ, ਉਹੀ ਆਪਦੇ ਫੈਸਲੇ ਕਰ ਸਕਦਾ, ਦੂਜਾ ਜੋ ਮਰਜ਼ੀ ਕਰੇ ਉਹਦਾ ਕੋਈ ਕੁਛ ਨਹੀਂ। ਤਾਂ ਇਹ ਇੱਕ ਜੰਗਲ ਰਾਜ ਹੁੰਦਾ ਹੈ।